ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਉਹੋ ਜਿਹੀ ਚੀਜ਼ ਬਣਾਵਾਂਗੇ ਜੋ ਕਿ ਬਹੁਤ ਜ਼ਿਆਦਾ ਟਰੈਂਡ 'ਚ ਵੀ ਆ ਅਤੇ ਆਪਾਂ ਨੂੰ ਲਗਭਗ ਹਰ ਰੋਜ਼ ਲੋੜ ਪੈਂਦੀ ਆ। ਬ੍ਰੇਕਫਾਸਟ ਵਗੈਰਾ ਬਣਾਉਣ 'ਚ ਵੀ ਪੈ ਜਾਂਦੀ ਹੈ ਅਤੇ ਜਾਂ ਕਈ ਵਾਰੀ ਕੋਈ ਕ੍ਰਿਸਪੀ ਜਿਹੀ ਚੀਜ਼ ਖਾਣ ਨੂੰ ਕਿਸੇ ਦਾ ਜੀਅ ਕਰਦਾ ਜਾਂ ਚੀਜ਼ੀ ਜਿਹੀ ਚੀਜ਼ ਖਾਣ ਨੂੰ ਜੀਅ ਕਰਦਾ, ਅਤੇ ਇਹ ਉਹਦੇ ਵਿੱਚ ਜ਼ਰੂਰ ਹੀ ਯੂਜ਼ ਹੁੰਦੀ ਆ। ਇੱਧਰ ਆਪਾਂ ਦੁੱਧ ਸੀ ਜਿਹੜਾ ਉਹ ਗਰਮ ਕਰ ਲਿਆ। ਦੁੱਧ ਆਪਾਂ ਇੰਨਾ ਕੁ ਗਰਮ ਕਰਨਾ ਕਿ ਆਪਣੀ ਉਂਗਲ ਆ ਜਿਹੜੀ ਉਹ ਟੈਂਪਰੇਚਰ ਸਹਿਣ ਕਰ ਸਕੇ। ਇੱਕ ਪਾਸੇ ਆਪਾਂ ਲੈ ਲਿਆ ਸੀਗਾ ਪੰਜ ਤੋਂ ਸੱਤ ਨਿੰਬੂਆਂ ਦਾ ਜਿਹੜਾ ਜੂਸ ਆ ਉਹ, ਅਤੇ ਗੈਸ ਆਪਾਂ ਬੰਦ ਕਰਕੇ ਜਿਹੜਾ ਦੁੱਧ ਸੀਗਾ ਆਪਾਂ ਨੀਚੇ ਉਤਾਰ ਲਿਆ ਆ ਅਤੇ ਉਹਦੇ 'ਚ ਆਪਾਂ ਹੌਲੀ ਹੌਲੀ ਕਰਕੇ ਇੱਕ ਇੱਕ ਚਮਚ ਕਰਕੇ ਨਾ ਜਿਹੜਾ ਨਿੰਬੂ ਦਾ ਰਸ ਆ ਉਹ ਪਾਉਣਾ। ਅਤੇ ਆਪਾਂ ਤੁਹਾਨੂੰ ਐਂਡ 'ਤੇ ਦੱਸਾਂਗੇ ਕਿ ਆਪਾਂ ਕੀ ਬਣਾਉਣ ਜਾ ਰਹੇ ਹਾਂ। ਅਤੇ ਹੌਲੀ ਹੌਲੀ ਆਪਾਂ ਇਸ ਦੁੱਧ ਨੂੰ ਨਾ ਫਾੜ ਲੈਣਾ ਆ। ਅਤੇ ਇੱਕ ਚੀਜ਼ ਹੋਰ ਦੱਸਾਂ, ਜਦੋਂ ਆਪਾਂ ਪਨੀਰ ਬਣਾਉਂਦੇ ਹਾਂ ਅਤੇ ਪਨੀਰ ਆਪਾਂ ਗਰਮ ਦੁੱਧ 'ਚ ਹੈ ਨਾ ਪਾ ਕੇ ਖੱਟਾ ਅਤੇ ਫਿਰ ਆਪਾਂ ਉਹਨੂੰ ਵੀ ਫਾੜਦੇ ਹਾਂ, ਅਤੇ ਉਦੋਂ ਉਹ ਚੀੜਾ ਜਾਂ ਕਰੜਾ ਜਿਹਾ ਬਣਦਾ, ਬਟ ਇਹ ਜਿਹੜਾ ਬਣੂਗਾ ਇਹ ਪੂਰੀ ਲੇਸ ਟਾਈਪ ਜਾਂ ਕੁਛ ਬਣੂਗਾ, ਕਿਉਂਕਿ ਆਪਾਂ ਦੁੱਧ ਨੂੰ ਬਿਲਕੁਲ ਮਾਮੂਲੀ ਜਿਹਾ ਨਿੱਘਾ ਜਿਹਾ ਹੀ ਕੀਤਾ ਆ। ਨਿੱਘਾ ਮਤਲਬ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਉਂਗਲ ਵਿੱਚ ਪਾ ਕੇ ਦੁੱਧ ਦੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਬਸ ਸਾਡੀ ਉਂਗਲੀ ਹੈ ਜਿਹੜੀ ਉਹ ਟੈਂਪਰੇਚਰ ਨੂੰ ਸਹਿਣ ਕਰ ਰਹੀ ਆ। ਇੱਧਰ ਤੁਸੀਂ ਵੇਖ ਸਕਦੇ ਹੋ ਦੁੱਧ ਜਿਹੜਾ ਸਾਰਾ ਹੀ ਉਹ ਫਟ ਚੁੱਕਿਆ ਆ। ਬਸ ਥੋੜ੍ਹਾ ਕੁ ਚਿਰ ਆਪਾਂ ਇਹਦੇ 'ਚ ਹੋਰ ਥੋੜ੍ਹਾ ਜਿਹਾ ਚਮਚ ਚਲਾਵਾਂਗੇ ਕਿ ਜਿਹਦੇ ਨਾਲ ਇਹ ਸਾਰਾ ਜਿਹੜਾ ਵੀ ਮੱਖਣ ਟਾਈਪ ਕੁਛ ਜਿਹੜਾ ਨਿਕਲੂਗਾ ਉਹ ਇੱਕ ਸਾਈਡ ਹੋ ਜੇ ਅਤੇ ਜਿਹੜਾ ਪਾਣੀ ਜਿਹਾ ਉਹ ਇੱਕ ਸਾਈਡ ਰਹਿ ਜੂਗਾ, ਮਤਲਬ ਪਤਾ ਲੱਗ ਜਾਂਦਾ ਹੁੰਦਾ ਆ। ਤੁਹਾਨੂੰ ਮੈਂ ਹੁਣੇ ਵਿਖਾਊਂਗੀ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ, ਮਿਕਸ ਕਰਦੇ ਰਹਿਣਾ। ਅਤੇ ਬਾਕੀ ਤੁਹਾਨੂੰ ਜੇ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਇੱਕ ਵਾਰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਜੇ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ। ਅਤੇ ਇੱਧਰ ਜਿਹੜਾ ਨਿੰਬੂ ਦਾ ਰਸ ਬਚਿਆ ਸੀ ਆਪਾਂ ਉਹ ਵੀ ਪਾ ਲਿਆ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਵਾਂਗੇ। ਇੱਧਰ ਵੇਖੋ ਤੁਸੀਂ, ਥੋੜ੍ਹਾ ਥੋੜ੍ਹਾ ਜਿਹਾ ਕਲਰ ਜਿਹਾ ਛੱਡ ਕੇ ਅਤੇ ਇਹ ਜਿਹੜਾ ਪਾਣੀ ਜਿਹਾ ਉਹ ਵੱਖਰਾ ਜਿਹਾ ਹੋ ਰਿਹਾ ਆ। ਅਤੇ ਇਹਨੂੰ ਫਿਰ ਆਪਾਂ ਇੱਕ ਸਾਫ਼ ਕੱਪੜਾ ਲਵਾਂਗੇ ਅਤੇ ਇੱਕ ਸਾਈਡ 'ਤੇ ਕੋਈ ਹੋਰ ਭਾਂਡਾ ਲਵਾਂਗੇ ਜਿਹਦੇ 'ਚ ਕਿ ਆਪਾਂ ਇਹਨਾਂ ਨੂੰ ਛਾਣਾਂਗੇ। ਅਤੇ ਆਪਾਂ ਇਹਨੂੰ ਹੱਥ ਨਾਲ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਦਾ ਜਿਹੜਾ ਪਾਣੀ ਜਿਹਾ ਆ ਉਹਨੂੰ ਆਪਾਂ ਵੱਖਰੇ ਕਰ ਲੈਣਾ ਆ। ਅਤੇ ਆਹ ਦੇਖੋ ਤੁਸੀਂ, ਇਸ ਤਰੀਕੇ ਨਾਲ ਜਿਵੇਂ ਮੱਖਣ ਨਿਕਲਦਾ ਉਸ ਤਰੀਕੇ ਨਾਲ ਨਿਕਲ ਜਾਣਾ, ਪਰ ਇਹ ਥੋੜ੍ਹਾ ਜਿਹਾ ਲੇਸਲਾ ਹੁੰਦਾ, ਪਨੀਰ ਟਾਈਪ ਦਾ ਨਹੀਂ ਹੁੰਦਾ ਗਾ, ਜਿਵੇਂ ਪਨੀਰ ਹੁੰਦਾ ਉਸ ਤਰੀਕੇ ਦਾ ਨਹੀਂ ਹੁੰਦਾ। ਇੱਧਰ ਆਪਾਂ ਇੱਕ ਡੱਬਾ ਲੈ ਲਿਆ ਸੀ ਜਿਹਦੇ 'ਤੇ ਆਪਾਂ ਇੱਕ ਸੂਤੀ ਦਾ ਕੱਪੜਾ ਜਾਂ ਪੌਣਾ ਲੈ ਲੈਣਾ ਅਤੇ ਉਹਨੂੰ ਵਿਛਾ ਕੇ ਅਤੇ ਇਹ ਜਿਹੜਾ ਪਾਣੀ ਆ ਇਹਨੂੰ ਪੁਣ ਲੈਣਾ ਚੰਗੀ ਤਰ੍ਹਾਂ। ਅਤੇ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਆਪਾਂ ਆਹ ਕੰਮ ਆ ਜਿਹੜਾ ਇਹ ਸਲੋਅ ਕਰਨਾ ਆ, ਕਿਉਂਕਿ ਇਹਦੇ 'ਚ ਨਾ ਧਿਆਨ ਬਹੁਤ ਰੱਖਣਾ ਪੈਂਦਾ ਆ, ਪਾਣੀ ਵਗੈਰਾ ਬਹੁਤ ਬਾਹਰ।
ਇਹ ਆਪਾਂ ਫਿਰ ਕੱਪੜੇ ਨੂੰ ਇਕੱਠਾ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਤੇ ਇਸੇ ਪਾਣੀ 'ਚ ਭੁੱਲ 'ਚ ਭੁੱਲ ਕੇ ਨਿਚੋੜਨਾ, ਜੇ ਜਿਹੜਾ ਖੱਟੀ ਲੱਸੀ ਟਾਈਪ ਕੁਛ ਹੈਗਾ ਇਹ ਨਿਕਲ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਿ ਤੁਸੀਂ ਵੀ ਸੇਮ ਇਦਾਂ ਹੀ ਕਰਨਾ ਹੈ। ਤੇ ਆਪਾਂ ਇਹਨੂੰ ਸਾਫ਼ ਪਾਣੀ 'ਚ ਵੀ ਕੱਢਾਂਗੇ ਦੋ ਤੋਂ ਚਾਰ ਵਾਰੀ, ਜਿਹਦੇ ਨਾਲ ਕਿ ਇਹ ਵਧੀਆ ਤੋਂ ਵਧੀਆ ਬਣ ਕੇ ਤਿਆਰ ਹੋਵੇ। ਤੇ ਮੈਂ ਤੁਹਾਨੂੰ ਦੱਸਦਾ, ਆਪਾਂ ਬਣਾਉਣ ਜਾ ਰਹੇ ਹਾਂ ਚੀਜ਼, ਜੋ ਕਿ ਪੀਜ਼ਾ, ਸੈਂਡਵਿਚ, ਬਰਗਰ ਵਗੈਰਾ ਹਰੇਕ ਚੀਜ਼ 'ਚ ਯੂਜ਼ ਹੁੰਦੀ ਹੈ। ਆਪਾਂ ਬਣਾਉਣ ਜਾ ਰਹੇ ਹਾਂ ਮੋਜ਼ਰੇਲਾ ਚੀਜ਼। ਤੇ ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਇਹ ਚੀਜ਼ਾਂ ਪਸੰਦ ਕਰ ਰਹੇ ਆ, ਫੁੱਲ ਚੀਜ਼ੀ ਚੀਜ਼ਾਂ। ਤੇ ਜਿਹੜੀ ਬਾਹਰ ਵਾਲੀ ਚੀਜ਼ ਆ ਹੈ ਨਾ, ਉਹ ਆਪਾਂ ਖਾ ਤਾਂ ਲੈਂਦੇ, ਕੀ ਪਤਾ ਤਰੀਕੇ ਨਾਲ ਬਣੀ, ਕੀ ਕੁਛ ਉਹਦੇ 'ਚ ਪਾ ਕੇ ਕੁਛ ਨਹੀਂ। ਆਪਾਂ ਘਰ ਬਣਾ ਕੇ ਕਰ ਸਕਦੇ ਹਾਂ। ਤੇ ਚੀਜ਼ ਕਰਨਾ, ਜਿਹੜਾ ਆਪਾਂ ਪਾਣੀ ਕੱਢਿਆ ਨਾ, ਉਹਦੇ 'ਚ ਲੂਣ ਪਾ ਕੇ ਨਾ, ਤੇ ਬਸ ਫਿਰ ਉਸੇ ਪਾਣੀ 'ਚ ਪਾਉਣਾ ਆ। ਲੂਣ ਵਾਲੇ ਪਾਣੀ 'ਚ ਅਸੀਂ ਇਹਨੂੰ ਧੋਣਾ ਹੈ। ਇੱਕ ਚਮਚ ਲੂਣ ਪਾ ਕੇ ਇਹਨੂੰ ਘੋਲ ਕੇ ਵਾਪਸ ਉਸੇ ਪਾਣੀ 'ਚ ਪਾ ਕੇ ਆਪਾਂ ਇਹਨੂੰ ਕੱਢ ਲਵਾਂਗੇ। ਇੱਧਰ ਦੇਖੋ ਤੁਸੀਂ, ਇਹ ਚੀੜਾ ਜਿਹਾ ਹੋ ਗਿਆ, ਜਿਵੇਂ ਚੀਜ਼ ਹੁੰਦੀ ਹੈ ਉਸ ਤਰੀਕੇ ਦੀ, ਪਰ ਹਜੇ ਇਹਨੂੰ ਥੋੜ੍ਹਾ ਟਾਈਮ ਲੱਗੂਗਾ। ਤੇ ਇੱਧਰ ਤੁਸੀਂ ਵੇਖ ਸਕਦੇ ਹੋ, ਆਪਾਂ ਨੂੰ ਦੋ ਕੁ ਮਿੰਟ ਲਈ ਇਹਦੇ ਵਿੱਚ ਪਾ ਕੇ ਰੱਖ ਦਿੱਤਾ ਸੀ। ਤੇ ਫਿਰ ਆਪਾਂ ਉਹੀ ਪ੍ਰੋਸੈਸ ਫੇਰ ਕਰਾਂਗੇ, ਇੱਕ ਡੱਬੇ 'ਚ ਪੌਣਾ ਵਿਛਾ ਕੇ ਤੇ ਆਪਾਂ ਇਹਨੂੰ ਕੱਢ ਲਵਾਂਗੇ। ਤੇ ਕੇਅਰਫੁਲੀ ਕਰਿਆ ਜੇ, ਪੌਣਾ ਤੇ ਇੱਕ ਸਾਈਡ ਵਿੱਚੋਂ ਚਲਾ ਵਿੱਚ ਹੀ ਚਲਾ ਗਿਆ ਹੈ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਆਪਾਂ ਚੀਜ਼ ਨੂੰ ਚੰਗੀ ਤਰ੍ਹਾਂ ਕਰ ਲਿਆ ਸੀਗਾ ਵੱਖਰਾ ਪਾਣੀ ਤੋਂ, ਤੇ ਇਹਨੂੰ ਚੰਗੀ ਤਰ੍ਹਾਂ ਨਾ ਮਸਲ ਲਿਆ ਜੇ, ਜਿਹਦੇ ਨਾਲ ਇਹਦੇ 'ਚੋਂ ਸਾਰਾ ਪਾਣੀ ਜਿਹਾ ਨਿਕਲ ਜਾਵੇ ਤੇ ਧੁੱਪ ਜਾਵੇ। ਤੇ ਆਪਾਂ ਪੌਣੇ ਨੂੰ ਚਾਰੇ ਪਾਸੇ ਇਕੱਠਾ ਕਰਕੇ ਫੜ ਕੇ ਤੇ ਇਹਨੂੰ ਨਿਚੋੜ ਲਵਾਂਗੇ, ਜਦੋਂ ਤੱਕ ਕਿ ਇਹਦੇ 'ਚੋਂ ਸਾਰਾ ਪਾਣੀ ਨਿਕਲ ਨਹੀਂ ਜਾਂਦਾ। ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਹਨਾ ਵੀ ਪਾਣੀ ਆ ਜਿਹੜਾ ਉਹ ਇਸ ਤਰੀਕੇ ਨਾਲ ਨਿਚੋੜ ਨਿਚੋੜ ਕੱਢਣਾ ਆ। ਬਾਕੀ ਸਾਡੀ ਵੀਡੀਓ ਬਣਾਉਣ 'ਤੇ ਮਿਹਨਤ ਬਹੁਤ ਲੱਗਦੀ ਹੈ ਜੀ। ਆਪਾਂ ਤੁਹਾਡੇ ਕਰਕੇ ਨਵੀਂ ਨਵੀਂ ਰੈਸਪੀ ਜ਼ਰੂਰ ਲੈ ਕੇ ਆਵਾਂਗੇ। ਤੇ ਤੁਸੀਂ ਪਰ ਵੀਡੀਓ ਨੂੰ ਵੇਖ ਕੇ ਨਾ ਜਾਇਆ ਕਰੋ, ਫੁੱਲ ਵੀਡੀਓ ਵੇਖਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ ਤੇ ਲਾਈਕ ਜ਼ਰੂਰ ਕਰ ਜਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਤੁਹਾਨੂੰ ਸ਼ਾਇਦ ਕੁਝ ਨਹੀਂ ਫੀਲ ਹੁੰਦਾ, ਬਟ ਸਾਡੇ ਵਰਗਿਆਂ ਦੀ ਜਿਹੜਾ ਹੌਸਲਾ ਉਹ ਵੱਧ ਜਾਂਦਾ ਆ ਕਿ ਹਾਂ, ਕਿਸੇ ਨੂੰ ਸਾਡੀ ਵੀਡੀਓ ਵਧੀਆ ਲੱਗੀ, ਆਪਾਂ ਹੋਰ ਕੋਈ ਕੰਮ ਕਰੀਏ ਇਸ ਇਸ ਵੀਡੀਓ 'ਤੇ ਹੈ ਨਾ, ਹੋਰ ਕੋਈ ਵੀਡੀਓਜ਼ ਬਣਾਈਏ, ਹੋਰ ਕੋਈ ਰੈਸਪੀਜ਼ ਬਣਾਈਏ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੇ ਇੱਧਰ ਜਿਹੜਾ ਆਪਣਾ ਆਹ ਚੀਜ਼ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਆ। ਤੇ ਇੱਕ ਡੱਬਾ ਆਪਾਂ ਹੋਰ ਲੈ ਲਵਾਂਗੇ, ਜਿਹਦੇ 'ਚ ਆਪਾਂ ਪਾ ਲਿਆ ਆ ਪਾਣੀ। ਪਾਣੀ ਵੀ ਆਪਾਂ ਪਾਉਣਾ ਆ ਵੱਧ ਤੋਂ ਵੱਧ ਕਿੱਲੋ ਕੁ, ਜਿਹਦੇ 'ਚ ਆਪਾਂ ਬਰਫ਼ ਵੀ ਪਾ ਲੈਣੀ ਹੈ। ਤੇ ਪਾਣੀ ਆਪਾਂ ਨੋਰਮਲ ਪਾਣੀ ਨਹੀਂ ਪਾਉਣਾ, ਫੁੱਲ ਬਰਫ਼ ਵਾਲਾ ਪਾਣੀ ਪਾਉਣਾ, ਠੰਡਾ ਪਾਣੀ। ਤੇ ਉਹਦੇ 'ਚ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਧੋ ਲਵਾਂਗੇ।
ਤੇ ਇਹਦੇ ਵਿੱਚੋਂ ਵੀ ਆਪਾਂ ਕੱਢ ਲਿਆ ਬਾਹਰ। ਹੁਣ ਆਪਾਂ ਇਹਨੂੰ ਰੱਖਾਂਗੇ ਸੈਲਫ 'ਤੇ, ਤੇ ਇਹਦੇ ਉੱਪਰ ਨਾ ਆਪਾਂ ਜਿਵੇਂ ਪਨੀਰ ਵਗੈਰਾ 'ਤੇ ਆਪਾਂ ਭਾਰੀ ਚੀਜ਼ ਰੱਖਦੇ ਹਾਂ, ਉਸ ਤਰੀਕੇ ਨਾਲ ਭਾਰੀ ਰੱਖ ਦੇਵਾਂਗੇ। ਆਪਣੇ ਇੱਧਰ ਚਕਲਾ ਤੇ ਇਹਦੇ ਉੱਤੇ ਰੱਖ ਕੇ ਤੇ ਥੋੜ੍ਹਾ ਜਿਹਾ ਇਹਦੇ 'ਤੇ ਪਾਇਆ ਤੇ ਪਾਣੀ ਨਿਕਲ ਗਿਆ ਆ। ਬਸ ਇਹਦੇ 'ਚ ਸੇਮ ਪਨੀਰ ਤਰ੍ਹਾਂ ਪਾਣੀ ਕੱਢਣਾ ਹੈ। ਤੇ ਇੱਧਰ ਤੁਸੀਂ ਵੇਖ ਸਕਦੇ ਹੋ, ਆਪਾਂ ਦਸ ਕੁ ਮਿੰਟ ਇਹਨੂੰ ਰੱਖਿਆ ਸੀ ਤੇ ਪਾਣੀ ਸਾਰਾ ਨਿਕਲ ਚੁੱਕਿਆ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਵਿੱਚ ਪਾ ਕੇ ਤੇ ਆਪਾਂ ਇਹਨੂੰ ਫਰਿੱਜ 'ਚ ਰੱਖ ਦੇਵਾਂਗੇ, ਤੇ ਵੱਧ ਤੋਂ ਵੱਧ ਤੁਸੀਂ ਘੰਟੇ ਡੇਢ ਬਾਅਦ ਇਹਨੂੰ ਯੂਜ਼ ਕਰ ਸਕਦੇ ਹੋ। ਬਟ ਹਾਂ, ਇਹਦੀ ਸ਼ੈਲਫ ਲਾਈਫ ਹੈ ਜਿਹੜੀ ਉਹ ਬਾਹਲੀ ਨਹੀਂ ਹੁੰਦੀ, ਦੋ ਤੋਂ ਤਿੰਨ ਦਿਨ ਵਿੱਚ ਆਪਾਂ ਇਹਨੂੰ ਯੂਜ਼ ਕਰ ਲੈਣਾ ਹੈ, ਕਿਉਂਕਿ ਆਪਾਂ ਕੋਈ ਇਹਦੇ ਕੈਮੀਕਲ ਵਗੈਰਾ ਨਹੀਂ ਪਾਇਆ ਗਾ। ਇਹਨੂੰ ਫਰਿੱਜ 'ਚ ਰੱਖ ਲਿਆ ਸੀ। Bye bye.